ਜੈਤੋ ਪੁਲਿਸ ਨੇ ਦੋ ਵੱਖ-ਵੱਖ ਮਾਮਲਿਆਂ ਵਿੱਚ ਸੱਤ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਜਾਣਕਾਰੀ ਡੀਐਸਪੀ ਮਨੋਜ ਕੁਮਾਰ ਨੇ ਦਿੱਤੀ ਹੈ। ਉਹਨਾਂ ਦੱਸਿਆ ਕਿ ਇੱਕ ਮਾਮਲੇ 'ਚ ਪੁਲਿਸ ਨੇ ਦੋ ਨਸ਼ਾ ਤਸਕਰਾਂ ਨੂੰ ਸੈਂਕੜੇ ਨਸ਼ੀਲੀਆਂ ਗੋਲੀਆਂ ਸਹਿਤ ਗ੍ਰਿਫਤਾਰ ਕੀਤਾ ਹੈ।
ਜਿਹੜਾ ਨਸ਼ੇ ਦੇ ਵਿਰੁੱਧ ਇੱਕ ਜੰਗ ਜਿਹੜੀ ਹੈ ਉਹ ਛੇੜੀ ਹੋਈ ਹੈ, ਉਹਦੇ ਸਿਲਸਿਲੇ ਦੇ ਵਿੱਚ ਜੈਤੋ ਪੁਲਿਸ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੋਂ 1850 ਨਸ਼ੀਲੀਆਂ ਗੋਲੀਆਂ ਜਿਹੜੀਆਂ ਉਹ ਬਰਾਮਦ ਕੀਤੀਆਂ। ਇਸ ਸੰਬੰਧ ਵਿੱਚ ਕੱਲ ਜੈਤੋ ਪੁਲਿਸ ਨੂੰ ਨੇ ਇੱਕ ਭਗਤੂਆਂ ਨੇ ਇੱਕ ਨਾਕਾ ਲਗਾਇਆ ਹੋਇਆ ਸੀਗਾ। ਉਹ ਦੋ ਲੜਕੇ ਜਿਹੜੇ ਮੋਟਰਸਾਈਕਲ ਤੇ ਆਉਂਦੇ ਜਿਹੜੇ ਵਿਖਾਈ ਦਿੱਤੇ, ਸ਼ੱਕ ਦੀ ਬਿਨਾ ਤੇ ਉਹਨਾਂ ਨੂੰ ਰੋਕਿਆ ਤੇ ਉਹਨਾਂ ਕੋਲੋਂ 1850 ਨਸ਼ੀਲੀਆਂ ਗੋਲੀਆਂ ਟਰਾਮਾਡੋਲ ਆ ਜਿਹੜੀਆਂ ਉਹ ਬਰਾਮਦ ਕੀਤੀਆਂ ਗਈਆਂ। ਹੁਣ ਇਹਨਾਂ ਦੇ ਨਾਮ ਹੈ ਜਿਹੜੇ ਜਗਦੀਸ਼ ਸਿੰਘ ਉਰਫ ਰਵੀ ਪੁੱਤਰ ਭੋਲਾ ਸਿੰਘ ਵਾਸੀ ਮਹਿਮਾ ਸਰਕਾਰੀ ਬਠਿੰਡਾ ਅਤੇ ਮੰਗਲਦੀਪ ਸਿੰਘ ਉਰਫ ਮੰਗਾ ਪੁੱਤਰ ਬਿੰਦਰ ਸਿੰਘ ਵਾਸੀ ਕੋਟਲੀ ਅਬਲੂ ਮੁਕਤਸਰ ਵਜੋਂ ਹੋਈ ਹੈ ਇਹਨਾਂ ਦੀ। ਇਹਨਾਂ ਨੂੰ ਅਸੀਂ ਕੱਲ੍ਹ ਇਹਨਾਂ ਦੇ ਖਿਲਾਫ FIR register ਕਰਕੇ ਅੱਜ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ। ਇਸ ਤੋਂ ਬਾਅਦ ਜਿਹੜੀ ਹੈ ਫਾਰਵਰਡ ਤੇ ਬੈਕਵਰਡ ਲਿੰਕ ਹੈ ਜਿਹੜੇ ਉਸ ਬਾਰੇ ਜਿਹੜੀ ਹੈ ਅਸੀਂ ਸਾਰੀ ਤਫਤੀਸ਼ ਕਰਾਂਗੇ।
ਡੀਐਸਪੀ ਮਨੋਜ ਕੁਮਾਰ ਨੇ ਦੱਸਿਆ ਕਿ ਇੱਕ ਹੋਰ ਮਾਮਲੇ 'ਚ ਪੁਲਿਸ ਨੇ ਪੰਜ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਮਾਰੂ ਹਥਿਆਰਾਂ ਸਣੇ। ਇਹ ਨੌਜਵਾਨ ਕਿਸੇ ਲੁੱਟ ਖੋਹ ਦੀ ਘਟਨਾ ਨੂੰ ਅੰਜਾਮ ਦੇਣ ਦੀ ਤਾਕ ਵਿੱਚ ਸਨ।
ਜਿਹੜੇ ਮਾੜੇ ਅਨਸਰ ਹੈ, ਕ੍ਰਾਈਮ ਕਰਨ ਵਾਲੇ ਅਨਸਰ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੈ ਜਿਹੜੀ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਸੇ ਸੰਬੰਧ ਵਿੱਚ ਜੈਤੋ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਜਿਹੜਾ ਮੁਕਤਸਰ ਅੰਡਰ ਬ੍ਰਿਜ ਹੈ ਉੱਥੇ ਕੁਝ ਲੜਕੇ ਜਿਹੜੇ ਹੈ ਉਹ ਨੌਜਵਾਨ ਲੜਕੇ ਉਹ ਆਉਂਦੇ ਜਾਂਦੇ ਰਾਹਗੀਰਾਂ ਤੋਂ ਲੁੱਟਾਂ ਖੋਹਾਂ ਕਰਦੇ ਆ ਤੇ ਜੇ ਇਹਨਾਂ ਨੂੰ ਹੁਣੇ ਹੀ ਜੇ ਆਪਾਂ ਰੇਡ ਕੀਤਾ ਜਾਵੇ ਤਾਂ ਇਹਨਾਂ ਦੇ ਖਿਲਾਫ ਮਾਰੂ ਹਥਿਆਰ ਜਿਹੜੇ ਬਰਾਮਦ ਹੋ ਸਕਦੇ ਤੇ ਇਸ ਤੋਂ ਜਿਹੜੀ ਇਹਨਾਂ ਦੀ ਲੁੱਟਾਂ ਖੋਹਾਂ ਕਰਨ ਦਾ ਇਰਾਦਾ ਹੈ ਉੱਥੇ ਉਹਦੇ ਤੋਂ ਵੀ ਬਚਾਅ ਹੋ ਸਕਦਾ। ਉਸੇ ਵਕਤ ਸਾਡੀ ਟੀਮ ਹੈ ਜਿਹੜੀ ਉੱਥੇ ਇੰਸਪੈਕਟਰ ਗੁਰਾਦਿੱਤਾ ਸਿੰਘ ਇਹਨਾਂ ਦੀ ਸੁਪਰਵਿਜ਼ਨ ਅੰਡਰ ਉੱਥੇ ਪਹੁੰਚੇ। ਉਸੇ ਵੇਲੇ ਇਹਨਾਂ ਨੇ ਰੇਡ ਕੀਤੀ ਤੇ ਪੰਜ ਲੜਕੇ ਆ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦਾ ਨਾਮ ਮੋਨਾ ਪੁੱਤਰ ਰਾਜ, ਮਨਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ, ਸੁਖਦੀਪ ਸਿੰਘ ਪੁੱਤਰ ਸੁਖਮੰਦਰ ਸਿੰਘ, ਨਵਦੀਪ ਕੁਮਾਰ ਪੁੱਤਰ ਪਿਆਰੇ ਲਾਲ ਅਤੇ ਆਕਾਸ਼ ਪੁੱਤਰ ਮੰਗੂ। ਇਹ ਜਿਹੜੇ ਪੰਜ ਲੜਕੇ ਆ ਜਿਹੜੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਕੋਲੋਂ ਗੰਡਾਸਾ, ਇੱਕ ਲੋਹੇ ਦੀ ਛੋਟੀ ਗੰਡਾਸੀ, ਇੱਕ ਕੁਹਾੜੀ, ਇੱਕ ਡਾਂਗ ਜਿਹਦੇ ਵਿੱਚ ਪੱਠੇ ਕੁਤਰਨ ਵਾਲਾ ਟੋਕਾ ਜਿਹੜਾ ਜੜਿਆ ਹੋਇਆ, ਇੱਕ ਕਹੀ ਦਾ ਦਸਤਾ ਜਿਹੜਾ ਉਹ ਸਾਨੂੰ ਬਰਾਮਦ ਹੋਇਆ। ਜਦੋਂ ਇਹਨਾਂ ਦੀ ਸਾਰੀ ਪੁੱਛਗਿੱਛ ਕੀਤੀ ਹੈ ਤੇ ਇਹਨਾਂ ਦੇ ਵਿੱਚ ਜਿਹੜਾ ਮੋਨਾ ਪੁੱਤਰ ਰਾਜ ਹੈ ਇਹਦੇ ਖਿਲਾਫ ਇੱਕ 112 ਆਰਗੇਨਾਈਜ਼ ਕ੍ਰਾਈਮ ਦਾ ਮੁਕੱਦਮਾ ਦਰਜ ਹੈ। ਇਸ ਤੋਂ ਇਲਾਵਾ ਮਨਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ ਦੇ ਖਿਲਾਫ 302 ਦਾ ਮੁਕੱਦਮਾ ਦਰਜ ਹੈ। ਇਸ ਤੋਂ ਇਲਾਵਾ ਸੁਖਦੀਪ ਸਿੰਘ ਪੁੱਤਰ ਸੁਖਮੰਦਰ ਸਿੰਘ ਹੈ, ਇਹਦੇ ਖਿਲਾਫ ਮੁਕੱਦਮਾ ਨੰਬਰ 70 ਹੈ ਜਿਹੜਾ ਬਾਜਾਖਾਨਾ ਥਾਣੇ ਦੇ ਵਿੱਚ 2285 ਗੋਲੀਆਂ ਦਾ ਪਹਿਲਾਂ ਹੀ ਦਰਜ ਹੈ। ਇਸ ਸੰਬੰਧੀ ਅੱਜ ਅਸੀਂ ਇਹਨਾਂ ਨੂੰ ਪੇਸ਼ ਕੀਤਾ ਤੇ ਹੋਰ ਵੀ ਜਿਹੜੀ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹਨਾਂ ਨੇ ਹੋਰ ਕਿਹੜੀਆਂ ਕਿਹੜੀਆਂ ਵਾਰਦਾਤਾਂ ਜਿਹੜੀਆਂ ਕੀਤੀਆਂ।
ਕਿੱਥੋਂ ਦੇ ਰਹਿਣ ਵਾਲੇ ਜੀ?
ਘਟਨਾ ਨੂੰ ਅੰਜਾਮ ਦੇਣ ਜਾ ਰਹੇ?
ਇਹ ਜਿਹੜੇ ਹੈ ਲੁੱਟਾਂ ਖੋਹਾਂ ਜਿਹੜੇ ਉੱਥੋਂ ਇੱਕ ਜਿਹੜਾ ਉਹ ਅੰਡਰ ਬ੍ਰਿਜ ਹੈ, ਉਹ ਇੱਕ ਸੁਨਸਾਨ ਅੰਡਰ ਬ੍ਰਿਜ ਹੈ, ਉੱਥੋਂ ਜਿਹੜੇ ਰਾਤ ਨੂੰ ਜਿਹੜੇ ਰਾਹਗੀਰ ਟੱਪਦੇ ਹੈ ਤੇ ਉਹਨਾਂ ਤੋਂ ਜਿਹੜਾ ਉਹਨਾਂ ਦਾ ਸਮਾਨ ਲੁੱਟਣ ਦੀ ਤਾਕ ਵਿੱਚ ਉੱਥੇ ਬੈਠੇ।
ਵਾਸੀ ਕਿੱਥੋਂ ਦੇ?
ਕਿੱਥੋਂ ਦੇ ਸਰ ਰਹਿਣ ਵਾਲੇ ਜੀ?
ਇਹ ਸਾਰੇ ਜਿੰਨੇ ਵੀ ਹੈ, ਜਿਹੜਾ ਮੋਨਾ ਹੈ, ਇਹ ਸਾਰੇ ਬਠਿੰਡਾ ਰੋਡ ਜੈਤੋ ਦਾ ਹੈ, ਮਨਦੀਪ ਸਿੰਘ ਇਹ ਵੀ ਸੇਵੇ ਵਾਲੇ ਦਾ ਹੈ, ਸੁਖਦੀਪ ਸਿੰਘ ਅਜਿੱਤ ਗਿੱਲ ਦਾ, ਨਵਦੀਪ ਸਿੰਘ ਅੰਬੇਦਕਰ ਨਗਰ ਜੈਤੋ ਦਾ ਹੈ ਅਤੇ ਆਕਾਸ਼ ਹੈ ਜਿਹੜਾ ਉਹ ਵੀ ਜਿਹੜਾ ਐਸਡੀਐਮ ਸਾਹਿਬ ਦੇ ਦਫ਼ਤਰ ਦੇ ਨੇੜੇ ਹੀ ਇਹਦਾ ਘਰ ਹੈ।